ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦਲਜੀਤ ਸਿੰਘ ਅਤੇ ਮੇਰਾ ਚੈਨਲ meri duniya mera safar। ਅਤੇ ਅੱਜ ਮੈਂ ਤੁਹਾਡੇ ਨਾਲ ਛੋਟੀ ਸਾਂਝ ਪਾਉਂਦੇ ਹਾਂ ਅਤੇ ਮੈਂ ਮੇਰੀ ਬੱਚੀ ਹੈ, ਮੈਂ ਗੱਲਾਂ ਕਰਨਾ ਅਤੇ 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 ਮੈਂ ਮੈਨੂੰ ਪਤਾ ਲੱਗਾ ਇਹ ਕੰਘਾ ਥੱਲੇ ਰੱਖ ਕੇ ਇਹ ਮੈਨੂੰ ਪਤਾ ਲੱਗਾ ਤੁਹਾਡੀ ਮੈਡਮ ਦੀ ਬਦਲੀ ਹੋ ਗਈ ਹੈ, ਤੈਨੂੰ ਕਿਹੋ ਜਿਹਾ ਮਹਿਸੂਸ ਹੋ ਰਿਹਾ ਹੈ? ਹੈਂ? ਹੈਂ? ਬੱਚ ਸਰੋਤੇ ਸੁਣਨਾ ਚਾਹੁੰਦੇ ਨੇ, ਕਿਹੋ ਜਿਹਾ ਮਹਿਸੂਸ ਹੋ ਰਿਹਾ ਹੈ?
ਮੈਨੂੰ ਤੰਗ ਨਾ ਕਰ।
ਨਹੀਂ ਤਾਂ ਤੇਰੀ ਮੈਡਮ ਦੀ ਬਦਲੀ ਹੋਣ 'ਤੇ ਤੈਨੂੰ ਤਾਂ ਕੋਈ ਖੁਸ਼ੀ ਹੋਈ ਆ ਜਾਂ ਗਮ ਹੋਇਆ ਹੈ?
ਗਮ ਹੋਇਆ।
ਕਿੰਨਾ ਗਮ ਹੋਇਆ ਹੈ?
ਮੈਨੂੰ ਰੋਣਾ ਤਾਂ ਆਏਗਾ ਮੈਨੂੰ।
ਹੈਂ?
ਅੱਗੇ ਰੋ ਕੇ ਹਟੀ ਹਾਂ।
ਕਿਉਂ?
ਕਿਉਂਕਿ ਮੇਰੀ ਮੈਮ ਬਦਲੀ।
ਮੈਡਮ ਬਦਲ ਗਈ ਹੈ, ਮੰਨ ਲਓ ਮੈਡਮ ਨੂੰ ਕਿ ਨਹੀਂ ਬਦਲਣਾ ਚਾਹੀਦਾ ਸੀ। ਤੇਰੇ ਵਿਚਾਰ ਕਿੱਦਾਂ ਬਦਲ ਸਕਦੇ ਸਕੂਲ ਦੇ ਰਾਹੀਂ? ਹੈਂ? ਇਹ ਗੱਲ ਗਲਤ ਹੈ ਮੈਡਮ ਦੀ।
ਹਾਂ।
ਤੇ ਤੂੰ ਹੀ ਰਹਿਣਾ ਮੇਰੀ ਮੈਡਮ। ਤੇ ਗੱਲ ਕਰਨਾ ਚਾਹੁੰਦੀ ਹੈ ਫੋਨ 'ਤੇ?
ਹਾਂ। ਹਾਂ।
ਅੱਛਾ, ਕੀ ਕਹੇਂਗੀ?
ਮੈਂ ਕਹਾਂਗੀ ਤੁਸੀਂ ਮੇਰੇ ਨਾਲ ਫੋਨ ਨਹੀਂ ਆਈ।
ਉਹਨੇ ਕਿਹਾ ਮੇਰੀ ਬਦਲੀ ਹੋ ਗਈ, ਫੇਰ ਫੇਰ ਕੀ ਆਖੇਂਗੀ?
ਕੁਛ ਨਹੀਂ।
ਚੱਲ, ਇੰਨੀ ਛੋਟੀ ਸਾਂਝ ਨਾਲ ਮੈਂ ਤੁਹਾਡੇ ਕੋਲ ਇਜਾਜ਼ਤ ਲੈਂਦਾ ਹਾਂ।